ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਅਰਵਿੰਦ ਕੇਜਰੀਵਾਲ ਤੇ ਤੰਜ ਕੱਸਦਿਆਂ ਕਿਹਾ ਕਿ ਕੇਜਰੀਵਾਲ ਦੀ ਦੋਹਰੀ ਨੀਤੀ ਨੇ ਪੰਜਾਬ ਨੂੰ ਪੁਲਿਸ ਰਾਜ ਵਿੱਚ ਬਦਲ ਦਿੱਤਾ ਹੈ। ਪੰਜਾਬ 'ਚ ਹੁਣ ਸੰਵਿਧਾਨ ਨਹੀਂ, ਸਗੋਂ ਕੇਜਰੀਵਾਲ ਦੀ ਤਾਨਾਸ਼ਾਹੀ ਚੱਲ ਰਹੀ ਹੈ। ਉਹਨਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲੋਕਤੰਤਰ ਲਈ ਖਤਰਾ ਦੱਸਿਆ ਅਤੇ ਪੰਜਾਬ ਵਿੱਚ ਚੱਲ ਰਹੀ ਪ੍ਰਸ਼ਾਸਕੀ ਸਥਿਤੀ ਤੇ ਗੰਭੀਰ ਸਵਾਲ ਖੜ੍ਹੇ ਕੀਤੇ।
ਇੱਕ ਟਾਈਮ ਸੀ ਖੁਦ ਕੇਜਰੀਵਾਲ ਸਾਹਿਬ ਅਦਾਲਤ 'ਚ ਖੜੇ ਹੋ ਕੇ ਨਸ਼ਿਆਂ ਦੇ ਮੁੱਦੇ ਤੇ ਵਿਕਰਮ ਮਜੀਠੀਆ ਕੋਲੋਂ ਮਾਫੀ ਮੰਗ ਕੇ ਗਏ ਸੀ। ਜੇ ਉਹ ਦੋਸ਼ੀ ਸੀ ਤੇ ਉਦੋਂ ਮਾਫੀ ਕਿਉਂ ਮੰਗੀ ਸੀ? ਸਟੈਂਡ ਕਰਦੇ। ਤੇ ਜੇ ਉਹ ਦੋਸ਼ੀ ਨਹੀਂ ਸੀ ਤੇ ਹੁਣ ਬਦਲਾਖੋਰੀ ਦੀ ਕਾਰਵਾਈ ਕਿਉਂ ਕੀਤੀ? ਭਗਵੰਤ ਮਾਨ ਦੀ ਸਰਕਾਰ ਡਰੱਗ ਦੇ ਖਿਲਾਫ ਸੋ ਕਾਲਡ ਜਿਹੜਾ ਯੁੱਧ ਚਲਾਇਆ, ਉਹਦਾ ਇਸਤੇਮਾਲ ਆਪਣੇ ਰਾਜਨੀਤਿਕ ਪ੍ਰਤੀਦਵੰਦੀਆਂ ਨੂੰ ਟਿਕਾਣੇ ਲਾਉਣ ਤੇ ਕਰ ਰਹੀ ਹੈ। ਔਰ ਪੰਜਾਬ ਦੇ ਅੰਦਰ ਅਘੋਸ਼ਿਤ ਆਪਾਤਕਾਲ ਲੱਗਾ ਹੋਇਆ, ਐਮਰਜੈਂਸੀ ਦੀ ਯਾਦ ਤਾਜ਼ਾ ਕਰਦੀ। ਕੇਜਰੀਵਾਲ ਸਾਹਿਬ ਨਵੇਂ ਇੰਦਰਾ ਗਾਂਧੀ ਦੇ ਰੂਪ ਚ ਸਾਹਮਣੇ ਆਏ ਹੈ, ਇੰਦਰਾ ਗਾਂਧੀ ਦਾ ਨਵਾਂ ਅਵਤਾਰ, ਤਾਨਾਸ਼ਾਹੀ ਅਵਤਾਰ, ਲੋਕਾਂ ਦੇ ਅਧਿਕਾਰ ਛੀਨਣ ਵਾਲੇ ਅਧਿਕਾਰ, ਵਿਧਾਇਕਾਂ ਦੇ ਘਰ 'ਚ ਜਬਰਨ ਘੁਸ ਕੇ ਆਪਣੇ ਅਹੰਕਾਰ ਔਰ ਆਪਣੀ ਤਾਨਾਸ਼ਾਹੀ ਨੂੰ ਦਿਖਾਉਣ ਵਾਲਾ ਅਹੰਕਾਰ। ਝੂਠੇ ਮੁਕੱਦਮਿਆਂ 'ਚ ਫਸਾਇਆ ਜਾ ਰਿਹਾ ਹੈ ਔਰ ਇਹ ਕ੍ਰਮ ਲਗਾਤਾਰ ਜਾਰੀ ਹੈ। ਅਗਰ ਪੰਜਾਬ ਸਰਕਾਰ ਦਾ ਉਦੇਸ਼ ਨਸ਼ਾ ਮੁਕਤ ਪੰਜਾਬ ਹੈ ਤੇ ਉਹਦੇ ਵਾਸਤੇ ਕਾਰਵਾਈ ਕਰੋ, ਕਿੰਗ ਪਿਨ ਫੜੋ। ਜੇ ਤੁਸੀਂ ਕਹਿ ਹੀ ਰਹੇ ਹੋ ਤੇ ਪੁਰਾਣੇ ਕੇਸਾਂ ਦੀ ਕਾਰਵਾਈ ਕਰ ਰਹੇ ਹੋ, ਨਵਾਂ ਕੋਈ ਰਜਿਸਟਰਡ ਨਹੀਂ ਹੋਇਆ। ਇਹ ਨਸ਼ਾ ਮੁਕਤ ਪੰਜਾਬ ਹੈ ਕਿ ਵਿਪਕਸ਼ ਮੁਕਤ ਪੰਜਾਬ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਕਿਸੇ ਨੂੰ ਡਰਾਇਆ ਜਾ ਰਿਹਾ, ਕਿਸੇ ਨੂੰ ਧਮਕਾਇਆ ਜਾ ਰਿਹਾ, ਕਿਸੇ ਨੂੰ ਵਿਧਾਨ ਸਭਾ 'ਚ ਫਾਈਲਾਂ ਦਿਖਾਈਆਂ ਜਾ ਰਹੀਆਂ। ਇਹ ਡਰ, ਖੌਫ ਦੇ ਅੰਦਰ ਪੰਜਾਬ ਅੱਜ ਰਾਜਨੀਤਿਕ ਰੂਪ 'ਚ ਲੋਕਤਾਂਤਰਿਕ ਆਖਰੀ ਸਾਹਵਾਂ ਲੈ ਰਿਹਾ।